हालेलुया, हालेलुया। तारीफ करेंगे सब जन परमेश्वर के नाम की, जोर से, जोर से, जोर से। हालेलुया। ਪਾਸਟਰ ਜੀ, ਇਸ ਸਿਸਟਰ ਦਾ ਨਾਮ ਲਕਸ਼ਮੀ ਹੈ। ਇਹ ਸਿਸਟਰ ਮੂਲੇ ਚੱਕ ਰਾਧਾ ਕ੍ਰਿਸ਼ਨ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੀ ਛੋਟੀ ਬੇਟੀ ਐਂਜਲ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹਨਾਂ ਦੀ ਬੇਟੀ 2.5 ਸਾਲ ਦੀ ਹੋ ਚੁੱਕੀ ਸੀ, ਪਰ ਇਹਨਾਂ ਦੀ ਬੇਟੀ ਗੱਲਾਂ ਨਹੀਂ ਸੀ ਕਰਦੀ। ਪਰ ਜਦੋਂ ਉਸਦੀ ਉਮਰ ਦੇ ਕਈ ਬੱਚੇ ਦੇਖਦੇ ਤਾਂ ਉਹ ਪੂਰੀਆਂ ਗੱਲਾਂ ਕਰਦੇ। 2.5 ਸਾਲ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਬੇਟੀ ਮੰਮਾ ਪਾਪਾ ਵੀ ਨਹੀਂ ਸੀ ਬੋਲਦੀ, ਜਿਸ ਨੂੰ ਦੇਖ ਕੇ ਇਹ ਸਿਸਟਰ ਕਾਫੀ ਪਰੇਸ਼ਾਨ ਹੁੰਦੇ। ਕਈ ਇਸ ਸਿਸਟਰ ਨੂੰ ਕਹਿੰਦੇ ਕਿ ਤੁਸੀਂ ਚੈੱਕ ਕਰਵਾਓ, ਕਿਤੇ ਤਲੂਆ ਤਾਂ ਨਹੀਂ ਹੈ, ਪਰ ਇਹੋ ਜਿਹੀ ਕੋਈ ਵੀ ਪ੍ਰੋਬਲਮ ਇਹਨਾਂ ਦੀ ਬੇਟੀ ਨੂੰ ਨਹੀਂ ਸੀ। ਫਿਰ ਇਹ ਸਿਸਟਰ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ, ਗਵਾਹੀਆਂ ਸੁਣੀਆਂ ਤੇ ਇਹਨਾਂ ਦਾ ਵਿਸ਼ਵਾਸ ਵਧਿਆ। ਤਾਂ ਇਹਨਾਂ ਨੇ ਇੱਕ ਦਿਨ ਸੰਡੇ ਮੀਟਿੰਗ ਤੋਂ ਬਾਅਦ ਪਾਸਟਰ ਜੀ ਨੂੰ ਆਪਣੀ ਬੇਟੀ ਦੇ ਨਾ ਬੋਲਣ ਦੀ ਪ੍ਰੋਬਲਮ ਦੱਸੀ, ਤਾਂ ਪ੍ਰਭੂ ਦੇ ਦਾਸ ਨੇ ਇਹ ਸਿਸਟਰ ਦੀ ਬੇਟੀ ਤੇ ਪ੍ਰੇ ਕੀਤੀ ਤੇ ਅਨੋਇੰਟਿੰਗ ਰੁਮਾਲ ਦੇ ਦੁਆਰਾ ਬੇਟੀ ਲਈ ਪ੍ਰਭੂ ਦੇ ਦਾਸ ਤੇ ਦਾਸੀ ਨੇ ਪ੍ਰੇ ਕੀਤੀ ਤੇ ਪ੍ਰੋਫੈਟਿਕ ਵਰਡ ਦਿੱਤੇ ਕਿ ਤੁਹਾਡੀ ਬੇਟੀ ਬਹੁਤ ਗੱਲਾਂ ਕਰੇਗੀ। ਇਸ ਸਿਸਟਰ ਨੇ ਪਾਸਟਰ ਜੀ ਦੇ ਉਹਨਾਂ ਪ੍ਰੋਫੈਟਿਕ ਵਰਡਾਂ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ, ਤਾਂ ਲਗਭਗ ਇੱਕ ਹਫ਼ਤੇ ਬਾਅਦ ਤੋਂ ਹੀ ਇਹਨਾਂ ਦੀ ਬੇਟੀ ਮੰਮਾ ਪਾਪਾ ਬੋਲਣਾ ਸ਼ੁਰੂ ਹੋ ਗਈ ਤੇ ਹਾਲੇਲੂਇਆ ਵੀ ਬੋਲਣ ਲੱਗ ਪਈ ਤੇ ਹੌਲੀ ਹੌਲੀ ਸਾਰੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਦੀ ਬੇਟੀ ਹੁਣ 3 ਸਾਲ ਦੀ ਹੋ ਚੁੱਕੀ ਹੈ ਤੇ ਸਾਰੀਆਂ ਗੱਲਾਂ ਕਰਦੀ ਹੈ ਤੇ ਘਰ ਵਿੱਚ ਦੁਪੱਟਾ ਲੈ ਕੇ ਵਰਸ਼ਿਪ ਵੀ ਕਰਦੀ ਹੈ ਤੇ ਬਹੁਤ ਸੋਹਣੀ ਪ੍ਰਾਰਥਨਾ ਵੀ ਕਰਦੀ ਹੈ, ਜਿਸ ਨੂੰ ਦੇਖ ਕੇ ਇਹਨਾਂ ਦੀ ਪੂਰੀ ਫੈਮਿਲੀ ਬਹੁਤ ਖੁਸ਼ ਹੁੰਦੀ ਹੈ ਤੇ ਇਹ ਸਿਸਟਰ ਵੀ ਬਹੁਤ ਖੁਸ਼ ਹੁੰਦੇ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ ਪਰਮੇਸ਼ਵਰ ਤੇ ਪਰਮੇਸ਼ਵਰ ਦੇ ਦਾਸ ਦਾਸੀ ਦਾ ਬਹੁਤ ਬਹੁਤ ਧੰਨਵਾਦ।
ਹਾਲੇਲੂਇਆ, ਹਾਲੇਲੂਇਆ।
ਮੂੰਹ ਅੱਗੇ ਕਰੋ। ਪਾਪਾ ਬੋਲੋ।
ਪਾਪਾ, ਇਧਰ ਬੋਲ ਕੇ ਪਾਪਾ।